ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਜਿਹਨੇ YouTube channel ਤੇ ਜੁੜੇ ਵੀਰ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਤੇ ਜਿਹੜੇ ਆਪਾਂ ਕੱਲ੍ਹ ਦੀ ਵੀਡੀਓ ਸ਼ੁਰੂ ਕੀਤੀ ਆ ਨਵੇਂ ਕਬੂਤਰਬਾਜ਼ਾਂ ਲਈ ਜਾਣਕਾਰੀ ਦੀ, ਉਹਦਾ ਜੀ ਅੱਜ ਸੈਕਿੰਡ ਪਾਰਟ ਸ਼ੇਅਰ ਕਰਦੇ ਆ ਜੀ। ਆਪਣੀ ਗੱਲ ਚੱਲਣ ਡਈ ਸੀ ਕਿ ਨਵੇਂ ਕਬੂਤਰਬਾਜ਼ਾਂ ਦੇ ਜਦੋਂ ਇੱਕ ਜੋੜਾ ਵਧੀਆ ਹੋ ਜਾਂਦਾ, ਮਤਲਬ ਕਬੂਤਰ ਵਧੀਆ ਉੱਡਣ ਵਾਲਾ, ਉਹਨੂੰ ਅਗਾਂਹ ਬਰੀਡਿੰਗ ਉਹਦੀ ਕਰਾਵੇ ਤੇ ਉਹਦੇ ਹੀ ਉਹ ਜਿਹੜੇ ਬੱਚੇ ਨਿਕਲਦੇ ਆ, ਉਹ ਜੀ ਉਡਾ ਕੇ ਜ਼ਰੂਰ ਦੇਖੇ। ਜੇ ਤੇ ਰਿਜ਼ਲਟਡ ਬੱਚੇ ਆ, ਮਤਲਬ ਉਡਾਰ ਦਿੰਦੇ ਆ, ਉਡਾਰ ਦਿੰਦੇ ਆ ਤੇ ਫਿਰ ਉਹਨਾਂ ਦੇ ਦੁਬਾਰਾ ਬੱਚੇ ਕਢਾਵੇ, ਨਹੀਂ ਤੇ ਜੋੜਾ ਤੋੜ ਕੇ ਹੋਰ ਕਿਸੇ ਕਬੂਤਰੀ ਨਾਲ ਜਿਹੜੀ ਵਧੀਆ ਉੱਡੀ ਤੁਹਾਡੀ, ਉਹਨਾਂ ਲਾ ਕੇ ਤੇ ਉਹਦਾ ਜਿਹੜਾ ਰਿਜ਼ਲਟ ਲਿਆ ਜਾਵੇ। ਕਈ ਵਾਰੀ ਇਹ ਹੁੰਦਾ ਕਿ ਜਿਹੜਾ ਵੀ ਕਬੂਤਰ ਆ ਚਾਹੇ ਪੱਠਾ, 10 ਪਰ ਸਾਫ਼ ਹੋ ਕੇ ਫੇਰ ਰਿਜ਼ਲਟ ਦਿੰਦਾ। ਤੇ ਆਪਣੇ ਜਿਹੜੇ ਨਵੇਂ ਖਿਡਾਰੀ ਆ, ਉਹ ਆਂਹਦੇ ਆ ਕਿ ਇਹ ਕਬੂਤਰ ਨਹੀਂ ਸਹੀ, ਮਤਲਬ ਜੋੜਾ ਨਹੀਂ ਸਹੀ ਬਣਿਆ, ਤਾਂ ਨਹੀਂ ਹੋਇਆ। ਚਾਹੇ ਫਿਰ ਫਾਲਟ ਹੁੰਦਾ ਕੋਈ ਨਾ ਕੋਈ ਵੀ ਕਬੂਤਰੀ, ਜੇ ਕਬੂਤਰ ਜ਼ਿਆਦਾ ਉੱਡਣ ਵਾਲਾ ਹੋਵੇ ਤੇ ਕਬੂਤਰੀ ਜਿਹੜੀ ਆ ਉਹ ਹੌਲੀ ਹੁੰਦੀ ਆ, ਉਹਦੇ ਕਰਕੇ ਕਬੂਤਰੀ 'ਤੇ ਚਲੇ ਜਾਂਦਾ ਬੱਚਾ ਤੇ ਤਾਂ ਵੀ ਜਿਹੜਾ ਰਿਜ਼ਲਟ ਨਹੀਂ ਮਿਲਦਾ। ਸੋ ਇਹ ਦੋ ਚਾਰ ਜਿਹੜੀਆਂ ਗੱਲਾਂ ਇਹ ਨੋਟ ਕਰਨ ਵਾਲੀਆਂ। ਤੇ ਸਿਆਲ 'ਚ ਜਿਹੜਾ ਵਾ ਤੁਹਾਨੂੰ ਦੱਸਿਆ ਸੀ ਕਿ ਜਾਲੀ ਜਿਹੜਾ ਕਵਰ ਖੁੱਡਾ ਨਹੀਂ ਕਰਨਾ, ਤੇ ਖੁੱਡਾ ਨਹੀਂ ਕਵਰ ਕਰਨਾ ਤੇ ਪਰ ਜਿਹੜੀ ਡਾਈਟ ਆ ਉਹ ਵਧੀਆ ਪਾਈ ਜਾਵੇ ਕਬੂਤਰਾਂ ਨੂੰ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਕਬੂਤਰਾਂ 'ਚ। ਉਹ ਵੀ ਤੁਹਾਨੂੰ ਸ਼ੇਅਰ ਕੀਤਾ ਸੀ ਕੱਲ੍ਹ। ਤੇ ਹੋਰ ਜਿਹੜੇ ਜਦੋਂ ਜੋੜੇ ਮਿਲਾਉਣੇ ਆ, ਪਤਾ ਕਿ ਆਪਾਂ ਜੋੜਿਆਂ ਲਈ ਛੱਡਣੇ ਕਬੂਤਰ, ਆਪਣੇ ਜਿਹੜੇ ਜਾਨਵਰ ਉਹਨਾਂ ਦੀ ਡੀਵਰਮਿੰਗ ਜ਼ਰੂਰ ਕਰੇ। ਡੀਵਰਮਿੰਗ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਆ, ਨੈਚੁਰਲ ਵੀ ਹੋ ਸਕਦੀ ਆ ਤੇ ਜਿਹੜੀ ਆ ਮੈਡੀਸਿਨ ਨਾਲ ਵੀ ਹੋ ਸਕਦੀ ਆ। ਅੱਜ ਕੱਲ੍ਹ ਵਧੇਰੇ ਤੇ ਜਿਹੜਾ ਜ਼ਿਆਦਾਤਰ ਉਹ ਮੈਡੀਕਲ ਗੋਲੀ ਨਾਲ ਹੀ ਜਿਹੜੀ ਡੀਵਰਮਿੰਗ ਕਰਦੇ ਆ।
ਜਿਹੜੀ ਆ ਬਾਹਰ ਦੀਆਂ ਗੋਲੀਆਂ ਵਰਮ ਆਊਟ ਵਗੈਰਾ, ਉਹ ਵੀ ਬਹੁਤ ਬੈਸਟ ਆ। ਉਹ ਜਿਹੜਾ ਕਬੂਤਰ ਨੂੰ ਕਮਜ਼ੋਰੀ ਨਹੀਂ ਆਉਣ ਦਿੰਦੀ ਕੋਈ ਵੀ। ਜਿਹੜੀ ਇੱਧਰ ਦੀ ਮੈਡੀਸਿਨ ਆ, ਜਿਵੇਂ ਆਪਾਂ ਕੁੱਤਿਆਂ 'ਚ ਵਰਤਦੇ ਹਾਂ, ਡਰਾਊਂਟੋਲ ਪਲੱਸ ਹੋ ਗਈ, ਈਜੀ ਪਿਟ ਹੋਈ, ਉਹ ਇੱਧਰ ਵਰਤਦੇ ਆ ਅਤੇ ਉਸੇ ਨਾਲ ਹੀ ਡੀਵਰਮਿੰਗ ਕਰਦੇ ਆ। ਡੀਵਰਮਿੰਗ ਦਾ ਇਹ ਫਾਇਦਾ ਕਿ ਜਿਹੜਾ ਕਬੂਤਰ ਆ, ਉਹਨੂੰ ਕੋਈ ਵੀ ਆਪਾਂ ਡਾਈਟ ਦੇਵਾਂਗੇ, ਉਹ ਲੱਗੂਗੀ। ਉੱਦਾਂ ਕੀੜਿਆਂ ਨੇ ਖਾਈ ਜਾਣੀ ਆ। ਅਤੇ ਹੁਣ ਤਾਂ ਚਲੋ ਗੋਲੀਆਂ ਦਾ ਜ਼ਿਆਦਾ ਜ਼ਿਆਦਾ ਗੋਲੀਆਂ ਹੀ ਵਰਤਦੇ ਆ। ਅੱਜ ਤੋਂ ਤਕਰੀਬਨ 10-12 ਸਾਲ ਪਹਿਲਾਂ ਆਪਾਂ ਜਿਹੜੀ ਵਰਤਦੇ ਹਾਂ ਅਲਬੂਮਾਰ, ਜਿਹੜੀ ਡੰਗਰਾਂ 'ਚ ਵਰਤਦੇ ਆ ਸਿਰਪ ਅਲਬੂਮਾਰ, ਉਹ ਵਰਤਦੇ ਹਾਂ, ਜਾਂ ਜੈਂਟਲ ਵਰਤਦੇ ਹਾਂ ਜਿਹੜੀ ਬੰਦਿਆਂ 'ਚ ਕਿਰਮਾਂ ਵਾਲੀ ਵਰਤਦੇ ਆ, ਜਾਂ ਫਿਰ ਪਿਪਰਾਜੀਨ ਆਉਂਦੀ ਸੀ ਇੱਕ, ਉਹ ਹਾਲੇ ਵੀ ਵਰਤਦੇ ਕਈ ਖਿਡਾਰੀ, ਉਹ ਵੀ ਬਿਲਕੁਲ ਬੈਸਟ ਆ ਜੀ। ਅਤੇ ਤੁਸੀਂ ਵੀ ਜ਼ਰੂਰ ਡੀਵਰਮਿੰਗ ਜ਼ਰੂਰ ਕਰਿਆ ਕਰੋ। ਉਹ ਤੋਂ ਬਾਅਦ ਜਿਹੜੀ ਡਾਈਟ ਆ ਉਹ ਕਬੂਤਰ ਨੂੰ ਪੂਰੀ ਲੱਗੂਗੀ ਅਤੇ ਕਬੂਤਰ ਜਿਹੜਾ ਤੁਹਾਡਾ ਘੱਟ ਉੱਡਦਾ ਉਹ ਵੀ ਵਧੀਆ ਉੱਡੂਗਾ, ਕਿਉਂਕਿ ਕਈ ਵਾਰੀ ਕੀੜੇ ਜਿਹੜੇ ਅੰਦਰੋਂ ਖਾ ਜਾਂਦੇ ਕਬੂਤਰ ਨੂੰ, ਕਬੂਤਰ ਨਸਲੋਂ ਵਧੀਆ ਹੁੰਦਾ। ਅਤੇ ਸੋ ਇਹਦਾ ਕਰਕੇ ਡੀਵਰਮਿੰਗ ਜ਼ਰੂਰ ਕਰਿਆ ਕਰੋ ਨਵੇਂ ਖਿਡਾਰੀ ਵੀਰ। ਅਤੇ ਬਾਕੀ ਡੀਵਰਮਿੰਗ ਦੀ ਸਪੈਸ਼ਲ ਜਿਹੜੀ ਆ ਕਿ ਕਿਹੜੇ ਕਿਹੜੀ ਦਵਾਈ ਨਾਲ ਹੁੰਦੀ, ਉਹਦੀ ਵੱਖਰੀ ਵੀਡੀਓ ਬਣਾਵਾਂਗੇ ਇੱਕ। ਅਤੇ ਹੋਰ ਜਿਹੜੀ ਆ ਨਵੇਂ ਖਿਡਾਰੀਆਂ ਲਈ ਜਿਹੜੀ ਕਰਨ ਵਾਲੀ ਗੱਲ ਆ, ਉਹ ਆ ਖੁੱਡਾ ਸਾਫ਼ ਕਰਨਾ। ਖੁੱਡਾ ਜ਼ਰੂਰ ਸਾਫ਼ ਕਰ ਰੱਖਣਾ ਚਾਹੀਦਾ। ਜਦੋਂ ਬਾਹਰੋਂ ਚਾਹੇ ਵਾਛੜ ਪੈ ਜਾਂਦੀ, ਚਾਹੇ ਉੱਦਾਂ ਖੁੱਡਾ ਚੋ ਪੈਂਦਾ ਅਤੇ ਖੁੱਡੇ ਚਲੇ ਜਾਂਦੀ ਸਲਾਬ। ਸਲਾਬ ਨਾਲ ਜਿਹੜੀ ਮਿੱਠਾ ਨਾਲ ਪਾਣੀ ਰਲ ਕੇ ਅਤੇ ਇੱਕ ਗੈਸ ਬਣਦੀ ਆ, ਜਿਹੜੀ ਕਿ ਇੱਕ ਵਾਇਰਸ ਦਾ ਰੂਪ ਧਾਰ ਲੈਂਦੀ ਆ। ਸੋ ਸਾਰੇ ਨਵੇਂ ਖਿਡਾਰੀ ਵੀਰ ਇਹ ਗੱਲ ਜ਼ਰੂਰ ਨੋਟ ਕਰਿਓ, ਖੁੱਡਾ ਜ਼ਰੂਰ ਸਾਫ਼ ਰੱਖਿਆ ਕਰੋ। ਹੋ ਸਕਿਆ ਤੇ ਕਲੀ ਜ਼ਰੂਰ ਪਾਵੇ ਖੁੱਡਾ ਸਾਫ਼ ਕਰਕੇ।
ਬਰੀਕ ਰੇਤਾ 'ਚ ਮਿਕਸ ਕਰਕੇ, ਢੇਲਿਆਂ ਵਾਲੀ ਕਲੀ ਨਹੀਂ ਪਾਉਣੀ, ਪਾਊਡਰ ਰੂਪ 'ਚ ਜਿਹੜੀ ਕਲੀ ਆਉਂਦੀ ਆ ਉਹ ਪਾਇਆ ਕਰੋ। ਤੇ ਬਾਕੀ ਹੋਰ ਜਾਣਕਾਰੀ ਜਿਹੜੀ ਆ ਉਹ ਨੈਕਸਟ ਪਾਰਟ 'ਚ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ। ਤੇ ਵਧੀਆ ਤੋਂ ਵਧੀਆ ਕੋਸ਼ਿਸ਼ ਕਰੀਦੀ ਜਿਹੜੀ ਆਪਣੇ ਕੋਲ ਜਾਣਕਾਰੀ ਆ ਉਹ ਤੁਹਾਨੂੰ ਦਈਏ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਨੱਪਿਓ ਜੀ। ਬਹੁਤ ਬਹੁਤ ਧੰਨਵਾਦ ਜੀ।